ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਕਿਵੇਂ ਹੋ ਤੁਸੀਂ? I hope ਤੁਸੀਂ ਸਾਰੇ ਠੀਕ ਹੋਵੋਗੇ। ਧੰਨ ਗੁਰੂ ਰਾਮਦਾਸ ਸਾਰਿਆਂ ਤੇ ਮਿਹਰ ਭਰਿਆ ਹੱਥ ਰੱਖਣ। ਤੇ ਅੱਜ ਆਪਾਂ ਬਣਾਉਂਦੇ ਕੱਦੂ ਦਾ ਰਾਇਤਾ ਡਿਫਰੈਂਟ ਤਰੀਕੇ ਨਾਲ। ਤੇ ਇਹ ਕੱਦੂ ਕੀ ਕੱਦੂ ਕਸ ਕਹਿੰਦੇ ਹਨਾ, ਕੱਦੂ ਕਸ। ਇਹ ਮੇਰੀ ਮੰਮੀ ਨੇ ਸਾਡੇ ਪਿੰਡ ਬਣਾਉਣ ਆਏ ਸੀਗੇ ਤੇ ਮੈਂ ਉੱਥੇ ਗਈ ਸੀ, ਮੈਨੂੰ ਉਹਨਾਂ ਨੇ ਲੈ ਕੇ ਦਿੱਤੀ ਸੀਗੀ। ਤੇ ਹੁਣ ਆਪਾਂ ਨੇ ਕੱਦੂ ਕੱਦੂਕਸ ਕਰ ਲਿਆ ਸੀਗਾ ਤੇ ਆਪਾਂ ਨੇ ਫਰਾਈ ਪੈਨ ਲੈ ਲਿਆ ਤੇ ਇਹਦੇ ਵਿੱਚ ਆਪਾਂ ਨੇ ਚਮਚਾ ਕੁ ਘਿਓ ਦਾ ਪਾ ਲਿਆ। ਤੁਸੀਂ ਸੋਚਦੇ ਹੋਣੇ ਘਿਓ ਕਿਉਂ ਪਾਇਆ, ਨਵੀਂ ਰੈਸਪੀ ਆਪਾਂ ਬਣਾਉਂਦੇ। ਤੇ ਥੋੜ੍ਹਾ ਜਿਹਾ ਆਪਾਂ ਨੇ ਲੈ ਲਿਆ ਜੀਰਾ। ਜੀਰੇ ਨੂੰ ਆਪਾਂ ਥੋੜ੍ਹਾ ਜਿਹਾ ਉਹ ਫਰਾਈ ਕੀਤਾ, ਨਾਲ ਆਪਾਂ ਨੇ ਪਾਤੀਆਂ ਹਰੀਆਂ ਮਿਰਚਾਂ ਚੌਪ ਕਰਕੇ। ਹਰੀ ਮਿਰਚ ਨੂੰ ਥੋੜ੍ਹਾ ਜਿਹਾ ਉਹ ਕਰਾਂਗੇ ਆਪਾਂ ਫਰਾਈ। ਨਵੇਂ ਤਰੀਕੇ ਨਾਲ ਇਹ ਰਾਇਤਾ ਬਣਾਵਾਂਗੇ ਆਪਾਂ। ਹੁਣ ਆਪਾਂ ਨੇ ਨਾ ਕੱਦੂ ਪਾਤਾ ਇਹਦੇ ਵਿੱਚ, ਜਿਹੜਾ ਕੱਦੂਕਸ ਕੀਤਾ ਸੀਗਾ। ਕਿਉਂਕਿ ਇਹ ਨਾ ਇਸ ਤਰ੍ਹਾਂ ਬਣਾਉਣ ਨਾਲ ਇਹਦਾ ਜਿਹੜਾ ਪਾਣੀ ਹੁੰਦਾ, ਮੋਇਸਚਰ ਹੁੰਦਾ, ਉਹ ਇਹਦੇ ਵਿੱਚ ਹੀ ਰਹਿ ਜਾਂਦਾ। Because ਜੇ ਆਪਾਂ ਕੱਦੂ ਨੂੰ ਉਬਾਲ ਕੇ ਬਣਾਉਣੇ, ਉਹ ਵੀ ਬਹੁਤ ਟੇਸਟੀ ਬਣਦਾ, ਉਹ ਵੀ ਵਧੀਆ ਹੈਗਾ, ਬਟ ਉਹਦਾ ਆਪਾਂ ਅਸਰ ਤਾਂ ਆਪਣਾ ਸਾਰਾ ਨਿਕਲ ਜਾਂਦਾ ਹੈ ਨਾ। ਅਤੇ ਜੇ ਆਪਾਂ ਇੱਦਾਂ ਬਣਾਉਂਦੇ, ਇਹਦਾ ਪਾਣੀ ਵਿੱਚ ਹੀ ਸੁੱਕ ਜਾਂਦਾ ਅਤੇ ਨਾਲੇ ਨਵੀਂ ਨਵੀਂ ਚੀਜ਼ ਬਣ ਜਾਂਦੀ ਹੈ, ਕੋਈ ਡਿਫਰੈਂਟ ਬਣ ਜਾਂਦੀ। ਥੋੜ੍ਹਾ ਜਿਹਾ ਆਪਾਂ ਨੇ ਹੁਣ ਨਮਕ ਪਾਤਾ ਇਹਦੇ ਵਿੱਚ, ਅਤੇ ਨਾਲੇ ਤਾਂ ਇਹਨੂੰ ਤੜਕਾ ਲੱਗ ਜਾਂਦਾ ਗਾ ਅਤੇ ਸੈਕਿੰਡ ਨੰਬਰ 'ਤੇ ਇਹਦਾ ਪਾਣੀ ਵੀ ਵਿੱਚੇ ਰਹਿ ਜਾਂਦਾ, ਜਿਹੜੀ ਇਹਦੀ ਚੀਜ਼ ਮੇਨ ਚੀਜ਼ ਹੁੰਦੀ ਆ, ਹੈ ਨਾ। ਅਤੇ ਦੇਖੋ ਤੁਸੀਂ ਹੁਣ ਇੱਧਰ ਇਹਦਾ ਸਾਰਾ ਪਾਣੀ ਸੁੱਕ ਗਿਆ, ਇੰਨੇ ਪਾਣੀ ਸਾਰਾ ਉਹ ਵਿੱਚੇ ਵਿੱਚ ਹੀ ਸੁੱਕ ਗਿਆ, ਪੀ ਲਿਆ ਗਾ। ਅਤੇ ਹੁਣ ਆਪਾਂ ਇਹਨੂੰ ਠੰਡੇ ਹੋਣ ਦੀ ਇਹਦੀ ਵੇਟ ਕਰਾਂਗੇ ਥੋੜ੍ਹਾ ਟਾਈਮ। ਇੱਧਰ ਆਪਾਂ ਨੇ ਦਹੀਂ ਲੈ ਲਿਆ ਸੀਗਾ, ਥੋੜ੍ਹਾ ਜਿਹਾ ਮੈਂ ਦੁੱਧ ਪਾਤਾ ਦਹੀਂ ਦੇ ਵਿੱਚ, ਕਿ ਜ਼ਿਆਦਾ ਥਿੱਕ ਸੀਗਾ ਦਹੀਂ। ਵੈਸੇ ਤਾਂ ਸਾਡੇ ਘਰੇ ਜ਼ਿਆਦਾ ਹੀ ਥਿੱਕ ਖਾਂਦੇ ਹੈਗੇ, ਅਤੇ ਬਟ ਰਾਇਤਾ ਪਾਉਣਾ ਨਾ, ਫਿਰ ਆਪਾਂ ਥੋੜ੍ਹਾ ਜਿਹਾ ਦਹੀਂ ਉਹ ਪਤਲਾ ਕਰ ਲਿਆ। ਥੋੜ੍ਹਾ ਜਿਹਾ ਮੈਂ ਬਲੈਕ ਨਮਕ ਪਾਤਾ, ਕਾਲਾ ਨਮਕ ਜਿਹਨੂੰ ਬੋਲਦੇ। ਥੋੜ੍ਹੀ ਜਿਹੀ ਲਾਲ ਮਿਰਚ ਪਾਊਡਰ ਪਾਤੀ ਮੈਂ। ਮਿਰਚ ਤਾਂ ਵੈਸੇ ਹਰੀ ਵੀ ਪਾਈ ਸੀਗੀ, ਥੋੜ੍ਹੀ ਜਿਹੀ ਲਾਲ ਪਾਤੀ। ਅਤੇ ਥੋੜ੍ਹੀ ਨਾਲ ਬਲੈਕ ਪੇਪਰ ਪਾਵਾਂਗੇ ਆਪਾਂ, ਕਾਲੀ ਮਿਰਚ। ਹੁਣ ਆਪਾਂ ਇਹਨੂੰ ਮਿਕਸ ਕਰ ਲੈਂਦੇ, ਜਿਹੜੀਆਂ ਤਿੰਨ ਚਾਰ ਚੀਜ਼ਾਂ ਪਾਈਆਂ। ਅਤੇ ਇੱਧਰ ਆਪਾਂ ਨੇ ਪਿਆਜ਼ ਲਿਆ ਸੀ ਬਰੀਕ ਚੌਪ ਕਰਕੇ।
ਤੇ ਨਾਲ ਹੀ ਆਪਾਂ ਨੇ ਟਮਾਟਰ ਲਿਆ ਸੀਗਾ। ਤੁਹਾਡੀ ਆਪਦੀ ਆਪਣੀ ਵੀ ਇੱਛਾ ਹੁੰਦੀ ਆਪਾਂ ਕੀ ਕੀ ਕੁਛ ਪਾਉਣਾ ਗਾ। ਤੇ ਉਹ ਅਸੀਂ ਹੁਣ ਕੱਦੂ ਜਿਹੜਾ ਆਪਾਂ ਉਹ ਕੀਤਾ ਸੀ, ਫਰਾਈ ਕੀਤਾ ਸੀਗਾ, ਉਹ ਠੰਡਾ ਹੋ ਗਿਆ। ਹੁਣ ਆਪਾਂ ਉਹਨੂੰ ਵੀ ਮਿਕਸ ਕਰ ਦਿੰਦੇ ਵਿੱਚ। ਬਹੁਤ ਸੋਹਣੀ ਚੀਜ਼ ਬਣਦੀ, ਬਹੁਤ ਚੰਗੀ ਸਵਾਦਿਸ਼ਟ ਬਣਦੀ ਹੈਗੀ। ਤੁਸੀਂ ਵੀ ਟਰਾਈ ਕਰਕੇ ਦੇਖਿਓ। ਅਗਰ ਮੇਰੇ ਚੈਨਲ ਤੇ ਨਵੇਂ ਆਏ ਹੋ ਤਾਂ ਤੁਸੀਂ ਪਲੀਜ਼ ਸਬਸਕ੍ਰਾਈਬ ਕਰ ਦਿਓ ਤੇ ਲਾਈਕ ਸ਼ੇਅਰ ਜ਼ਰੂਰ ਕਰਿਆ ਕਰੋ, ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ। ਦੇਖੋ ਤੁਸੀਂ ਕਿੰਨਾ ਥਿੱਕ ਹੋ ਗਿਆ ਹੁਣ, ਹਨਾ? ਤੇ ਨਾਲੇ ਕੱਦੂ ਨਾ ਐ ਨਹੀਂ ਹੁੰਦਾ ਗਾ, ਜਿਵੇਂ ਆਪਾਂ ਇਹਨੂੰ ਫਰਾਈ ਕਰ ਲੈਂਦੇ ਤੇ ਬੜਾ ਵਧੀਆ ਰਹਿੰਦਾ। ਜੇ ਜੇ ਆਪਾਂ ਇਹਨੂੰ ਉਬਾਲਦੇ ਹਾਂ ਨਾ, ਪਹਿਲਾਂ ਤਾਂ ਸਾਰੇ ਆਪਣੀਆਂ ਮੰਮੀਆਂ, ਦਾਦੀਆਂ ਵਗੈਰਾ ਸਾਰੀਆਂ ਉਬਾਲ ਕੇ ਹੀ ਬਣਾਉਂਦੀਆਂ ਸੀਗੀਆਂ, ਹਨਾ? ਹੁਣ ਨਵੇਂ ਨਵੇਂ ਤਰੀਕੇ, ਨਵੀਂ ਨਵੀਂ ਜਨਰੇਸ਼ਨ ਜਿਵੇਂ ਹੋ ਗਈ। ਥੋੜ੍ਹਾ ਮੈਂ ਜੀਰਾ ਫਰਾਈ ਕੀਤਾ ਸੀ ਤਵੇ 'ਤੇ, ਉਹ ਉੱਤੇ ਪਾਤਾ ਗਾਰਨਿਸ਼ ਵਾਸਤੇ, ਤੇ ਥੋੜ੍ਹਾ ਜਿਹਾ ਟਮਾਟਰ ਰੱਖਿਆ ਸੀਗਾ, ਪਿਆਜ਼ ਰੱਖਿਆ ਸੀ, ਉਹ ਵੀ ਆਪਾਂ ਪਾ ਦਿੰਦੇ, ਹਨਾ।